ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਠੰਡ ਦਾ ਮਾਹੌਲ ਪੂਰਾ ਵਧੀਆ ਹੋਇਆ ਹੋਇਆ ਹੈਗਾ ਤੇ ਮਿਸਤਰੀਆਂ ਦਾ ਕੰਮ ਚੱਲੀ ਜਾਂਦਾ ਹੈਗਾ ਦੁਬਾਰੇ। ਕੱਲ ਮਿਸਤਰੀਆਂ ਨੇ ਕੰਮ ਚਲਾਇਆ ਸੀਗਾ। ਕੱਲ ਜਿਹੜਾ ਇਹਦੇ ਢੂਲਾ ਵਗੈਰਾ ਬੰਨਿਆ ਹੋਇਆ ਸੀ ਉਹ ਸਾਰਾ ਖੋਲ ਕੇ ਸਾਫ਼ ਸਫਾਈ ਕਰਤੀ ਤੇ ਬਾਕੀ ਸਮਾਨ ਸੀ ਜਿਹੜਾ ਉਹ ਸਾਰਾ ਛੱਡ ਆਂਦਾ, ਚਾਲੀਆਂ ਤੇ ਮਸ਼ੀਨ ਲਿਫਟਿੰਗ ਵਾਲੀ ਇਹ ਕੱਲ ਲੈ ਆਂਦੀ। ਅੱਜ ਮਿਸਤਰੀ ਕਹਿੰਦਾ ਮੈਂ ਆਉਂਦਾ ਨਹੀਂ ਹੈਗਾ ਕਿਉਂਕਿ ਉਹਦਾ ਮੋਟਰਸਾਈਕਲ ਸੀਜ਼ ਹੋ ਗਿਆ ਸੀਗਾ ਇੰਜਣ ਬੰਨਿਓ, ਤੇ ਅੱਜ ਉਹ ਕਹਿੰਦਾ ਮੈਂ ਰਿਪੇਅਰ ਕਰਾ ਲਾਂ। ਜਿਹੜੇ ਦੋ ਬੰਦੇ ਨਾਲ ਹੁੰਦੇ ਨੇ ਲੇਬਰ ਵਾਲੇ ਉਹ ਆਉਣਗੇ, ਆ ਕੇ ਉਹਦਾ ਸਮਾਨ ਵਗੈਰਾ ਚੜਾ ਲੈਣਗੇ, ਜਿਹੜਾ ਕੋਈ ਹੋਰ ਨਿੱਕ ਸੁੱਕ ਕੰਮ ਕਰਨ ਵਾਲਾ ਜਾਂ ਜਿਵੇਂ ਇੱਥੇ ਪੈਡ ਵਗੈਰਾ ਬਣਾਉਣਗੇ, ਹੋਰ ਜਿਹੜਾ ਵੀ ਕੋਈ ਕੰਮ ਅੱਜ ਉਹਨਾਂ ਦਾ ਚੱਲਦਾ ਹੋਇਆ ਅੱਜ ਉਹ ਚਲਾ ਲੈਣਗੇ। ਤੇ ਬਾਕੀ ਦੇਖਦੇ ਆਂਗੇ ਅੱਜ ਸਾਰੇ ਦਿਨ ਦੀ ਹੋਰ ਕੀ ਵਿਉਂਤਬੰਦੀ ਬਣਦੀ ਹੈਗੀ। ਸਲਾਹ ਇਹ ਹੈਗੀ ਵੀ ਅੱਜ ਇੱਕ ਦੋ ਕੰਮ ਨੇ ਜਿਹੜੇ ਧਨੌਲੇ ਬਰਨਾਲੇ ਉਹ ਨਿਬੇੜ ਦਈਏ, ਤੇ ਕਿਉਂਕਿ ਅੱਜ ਮਿਸਤਰੀ ਆਉਂਦਾ ਨਹੀਂ ਹੈਗਾ ਤਾਂ ਕਰਕੇ ਇੰਨੀ ਕੋਈ ਸਮਾਨ ਦੀ ਲੋੜ ਵੀ ਨਹੀਂ ਪੈਣੀ ਹੈਗੀ। ਇੱਕ ਅੱਜ ਪਲੰਬਰ ਆਉਣ ਨੂੰ ਕਹਿੰਦਾ ਸੀ, ਬਾਕੀ ਉਹਨੂੰ ਫੋਨ ਕਰਕੇ ਪੁੱਛਣਾ ਹੈਗਾ ਵੀ ਕਿੰਨੇ ਕੁ ਵਜੇ ਤੱਕ ਆਊਗਾ, ਕਿਉਂਕਿ ਅੰਦਰੋਂ ਇੱਕ ਤਾਂ ਪਾਈਪ ਟੁੱਟੀ ਹੋਈ ਹੈ, ਇੱਕ ਇਹਦੇ ਵਿੱਚ ਝਿਰੀਆਂ ਮਰਵਾਉਣੀਆਂ ਨੇ ਕੰਧਾਂ ਦੇ ਵਿੱਚ, ਤੇ ਨਾਲ ਹੀ ਉਹ ਲਾਈਟ ਵਾਲੀਆਂ ਝਿਰੀਆਂ ਵੀ ਵਿੱਚ ਹੀ ਮਾਰ ਜੂਗੇ, ਉਹਦੇ ਕੋਲ ਕਟਰ ਹੋਊਗਾ। ਤੇ ਆਹ ਜਿਹੜੀਆਂ ਪਾਈਪਾਂ ਨੇ ਇਹ ਤਾਹਾਂ ਚੜ੍ਹਦੀਆਂ ਕਰਨੀਆਂ ਨੇ ਉੱਪਰਲੇ ਪਾਸੇ। ਦੇਖਦੇ ਹਾਂ ਕਿ ਉਹ ਕਿੱਥੋਂ ਦੀ ਕੀ ਵਿਉਂਤਬੰਦੀ ਬਣਾਉਂਦਾ ਹੈਗਾ। ਪਰ ਗਲਤੀ ਕਰਕੇ ਇਹਦੇ ਵਿਚਾਲ ਦੀ ਪਹਿਲਾਂ ਪਾਈਪ ਪਵਾ ਦੇਣੀ ਸੀ ਤਾਂ ਕਿ ਸਿੱਧੀਆਂ ਤਾਹਾਂ ਪਾਈਪਾਂ ਹਾਂ ਟੂਟੀਆਂ ਚੱਲ ਜਾਂਦੀਆਂ। ਹੁਣ ਇਹ ਲੈਂਟਰ ਭੰਨ ਕੇ ਤਾਹਾਂ ਚੜਾਊ ਤੇ ਦੇਖਦੇ ਹਾਂ ਆ ਕੇ ਕਿੱਡਾ ਕੁ ਮੋਗਰਾ ਜਿਹਾ ਕਰਦਾ ਹੈਗਾ ਉਹ। ਤੇ ਆਹ ਪਾਈਪ ਵੀ ਟੁੱਟੀ ਹੋਈ ਹੈਗੀ ਟੈਂਕੀ ਵਾਲੀ, ਇਹ ਵੀ ਨਵੀਂ ਲਵਾਉਣੀ ਹੈਗੀ ਉਹ ਤੋਂ। ਬਾਕੀ ਪਲੰਬਰ ਨੂੰ ਪੁੱਛਦੇ ਹਾਂ ਫੋਨ ਕਰਕੇ ਕਿੰਨੇ ਕੁ ਵਜੇ ਤੱਕ ਆਉਣ ਨੂੰ ਕਹਿੰਦਾ ਹੈਗਾ, ਕਿਉਂਕਿ ਜੇ ਉਹ ਜ਼ਿਆਦੇ ਸੁਨੇਹਾ ਆਉਂਦਾ ਹੋਇਆ ਫਿਰ ਆਪਦੇ ਬਾਕੀ ਸਾਰੇ ਕੰਮ ਰੋਕਣੇ ਪੈਣਗੇ, ਤੇ ਜੇ ਉਹ ਬਾਰਾਂ ਇੱਕ ਵਜੇ ਦੇ ਆਸ-ਪਾਸ ਆ ਗਿਆ ਤਾਂ ਵਧੀਆ ਹੈਗਾ, ਉਦੋਂ ਨੂੰ ਆਪਣੇ ਆਪ ਦੇ ਸਾਰੇ ਕੰਮ ਧੰਦੇ ਨੇ ਜਿਹੜੇ ਉਹ ਨਿਬੜ ਜਾਣਗੇ। ਤੇ ਆਪਾਂ ਆਪਦੇ ਕੰਮ ਧੰਦੇ ਨਿਬੇੜ ਕੇ ਘਰੇ ਦੁਬਾਰੇ ਪਹੁੰਚ ਗਏ ਤੇ ਉਧਰੋਂ ਗੋਬਿੰਦ ਦੇ ਹੋਰੇ ਵੀ ਆ ਚੁੱਕੇ ਨੇ। ਤੇ ਅੱਜ ਮਿਸਤਰੀ ਆਏ ਨਹੀਂ ਹੈਗੇ ਤਾਂ ਕਰਕੇ ਜਿਹੜਾ ਉੱਪਰਲਾ ਕੰਮ ਆ ਨਿੱਕ ਸੁੱਕ ਉਹ ਜਿਹਾ ਨਿਬੜ ਜੂਗਾ ਸਮਾਨ ਸਮੂਨ ਚੜਾਉਣ ਦਾ। ਗੋਰੇ ਮਿਸਤਰੀ ਸਾਰਾ ਦਿਨ ਨਹੀਂ ਆਉਂਦਾ ਅੱਜ? ਸਾਰੇ ਦਿਨ ਦੀ ਐਬਸੈਂਟ ਅੱਜ ਮਿਸਤਰੀ ਦੀ। ਮੈਨੂੰ ਇਹ ਸੀ ਮੈਂ ਚਲ ਹੋ ਸਕਦਾ ਦੁਪਹਿਰ ਤੱਕ ਆ ਜੀ। ਤੇ ਗੋਬਿੰਦ ਦੇ ਵਰਗੇ ਅੱਜ ਜਿਹੜਾ ਟੂਟਿਆਂ ਦਾ ਭੰਨ ਤੋੜ ਪਹਿਲਾਂ ਅਸੀਂ ਬਣਾਈ ਗਿਆ, ਹੁਣ ਇਹ ਭੰਨੀ ਜਾਣਗੇ, ਇਹਨਾਂ ਕੋਲੇ ਆਹੀ ਕੰਮ ਹੈਗਾ। ਤੇ ਅੱਜ ਜਿਹੜਾ ਮਾੜਾ ਮੋਟਾ ਕੰਮ ਰਹਿੰਦਾ ਇਹਨਾਂ ਦਾ ਪਾਈਪਾਂ ਪੂਪਾਂ ਦਾ ਤੇ ਬਾਕੀ ਝਿਰੀਆਂ ਦਾ, ਬਾਕੀ ਦੇਖਦੇ ਹਾਂ ਜਿਹੜਾ ਕੋਈ ਲਾਈਟ ਵਾਲੀਆਂ ਝਿਰੀਆਂ ਵੀ ਮਾਰਨ ਵਾਲੀਆਂ ਨੇ, ਉਹੋ ਜਿਹਾ ਮਾੜਾ ਮੋਟਾ ਨਿੱਕ ਸੁੱਕ ਕੰਮ ਨਿਬੜ ਜੂਗਾ। ਤੇ ਇੱਕ ਜਿਹੜੀ ਪਰਲੇ ਪਾਸੇ ਆਹ ਪਾਈਪ ਟੁੱਟੀ ਹੋਈ ਹੈਗੀ, ਇਹ ਵੀ ਅੱਜ ਇਹ ਜੋੜ ਲਾ ਦੇਣਗੇ ਹੁਣ। ਵੈਸੇ ਤਾਂ ਸਰ ਗਿਆ ਸੀਗਾ, ਕੇਰੇ ਹੀ ਟੈਂਕੀ ਭਰਨੀ ਪਈ ਹੈਗੀ। ਸੂਰਜ ਵਧੀਆ ਨਿਕਲਿਆ ਹੋਇਆ ਹੈਗਾ, ਹਵਾ ਚੱਲਦੀ ਨਹੀਂ ਹੈਗੀ, ਜਿਹਦੇ ਕਰਕੇ ਵਧੀਆ ਦਿਨ ਦੀ ਨਿਗਿਆਸ ਹੈਗੀ ਹੈਗੀ। ਅੱਜ ਗੋਬਿੰਦ ਦੇ ਵਰਗੇ ਆਏ ਨੇ ਠੰਡ ਚੁੱਕੇ ਨਾ, ਹੁਣ ਇਹਨਾਂ ਨੂੰ ਚਾਹ ਛਕਾ ਦਈਏ। ਸਮੈਲ ਬੜੀ ਵਧੀਆ ਆਈ ਜਾਂਦੀ ਹੈ ਰਸੋਈ ਚੋਂ, ਮੰਮੀ ਬਣਾਈ ਜਾਂਦੀ ਹੈਗੀ ਮੇਥਿਆਂ ਵਾਲੇ ਪਰੌਂਠੇ। ਸਰਦੀ ਬਹੁਤ ਹੈਗੀ ਜਿਹਦੇ ਕਰਕੇ ਚਾਹ ਨਾਲ ਮੇਥਿਆਂ ਵਾਲੇ ਪਰੌਂਠੇ ਠੰਡ ਜਾ ਕੇ ਵਧੀਆ ਲੱਗਦੇ ਨੇ।
ਮੈਨੂੰ ਇੱਕ ਦੋ ਕੰਮ ਨੇ ਤੇ ਜਿਹੜੇ ਜਾ ਕੇ ਆਪਾਂ ਹੁਣ ਨਿਬੇੜੀਏ। ਆਏ ਨੇ ਗੋਬਿੰਦ ਵਰਗੇ ਚਾਹ ਪਾਣੀ ਪੀਂਦੇ ਨੇ ਤੇ ਨਾਲੇ ਜਿਹੜਾ ਇਹ ਸਮਾਨ ਇਹਨਾਂ ਨੂੰ ਜ਼ਰੂਰਤ ਹੈਗੀ ਉਹ ਲਿਖ ਕੇ ਮੈਨੂੰ WhatsApp ਕਰ ਦੇਣਗੇ ਤੇ ਮੈਂ ਉਧਰੋਂ ਆਉਂਦਾ ਬਾਜ਼ਾਰ ਦੇ ਵਿੱਚੋਂ ਉਹ ਵੀ ਸਮਾਨ ਲਿਆਉਂਗਾ। ਜੇ ਜ਼ਿਆਦਾ ਹੋਇਆ ਤਾਂ ਫਿਰ ਦੁਬਾਰੇ ਆ ਕੇ ਮੈਂ ਗੋਬਿੰਦ ਨੂੰ ਨਾਲ ਲੈ ਜਾਊਂਗਾ, ਅਸੀਂ ਜਾ ਕੇ ਚੱਕ ਲਿਆਵਾਂਗੇ। ਵੈਸੇ ਤਾਂ ਪਾਈਪਾਂ ਵਗੈਰਾ ਤਾਂ ਪਈਆਂ ਨੇ, ਜਿਹੜਾ ਹੋਰ ਕੋਈ ਮਾੜਾ ਮੋਟਾ ਐਲਬੋ ਵਗੈਰਾ ਜਾਂ ਹੋਰ ਸੋਲੂਸ਼ਨ ਵਗੈਰਾ ਉਹੋ ਜਿਹੇ ਸਮਾਨ ਦੀ ਨਿੱਕ ਸੁੱਕ ਦੀ ਲੋੜ ਹੈਗੀ। ਤੇ ਚਲੋ ਚੱਲਦੇ ਹਾਂ, ਜਾ ਕੇ ਪਹਿਲਾਂ ਬਾਹਰਲੇ ਕੰਮ ਨਿਬੇੜ ਦਈਏ, ਫਿਰ ਜਲਦੀ ਜਲਦੀ ਇਹਨਾਂ ਕੋਲੇ ਵਾਪਸ ਮੁੜ ਕੇ ਆ ਕੇ ਦੇਖਦੇ ਆਂਗੇ ਅੱਗੇ ਕੰਮ ਦੀ ਵਿਉਂਤਬੰਦੀ। ਟਿੱਬਿਆਂ ਵਾਲੇ ਰਾਹ ਹੁੰਦੇ ਨੇ ਜਿਹੜੇ, ਉਹਨਾਂ ਦਾ ਆਹ ਔਖਾ ਹੁੰਦਾ ਹੈਗਾ ਵੀ ਆਹ ਹੁਣ ਪਹੀ ਇਹ ਚੱਕ ਰਹੇ ਇਹਨਾਂ ਨੇ ਰਮਾ ਦੀ ਪਹੀ, ਤੇ ਹੌਲੀ ਹੌਲੀ ਕਰਕੇ ਸਕੂਟਰੀ ਲੰਘਾਉਣੀ ਪੈਂਦੀ ਹੈਗੀ। ਤੇ ਅੱਗੇ ਰੇਤਾ ਹੈਗਾ, ਤਾਂ ਕਰਕੇ ਮੈਂ ਪੈਰਾਂ ਦੇ ਉੱਤੇ ਲਿਫਾਫੇ ਬੰਨ੍ਹ ਲਏ ਵੀ ਪੈਰ ਖਰਾਬ ਨਾ ਹੋਣ, ਨਹੀਂ ਫਿਰ ਬੂਟਾਂ 'ਚ ਰੇਤਾ ਪੈ ਜਾਂਦਾ, ਕਿਰਕਰ ਜਿਹੀ ਆਈ ਜਾਂਦੀ ਹੈਗੀ ਬਾਅਦ ਦੇ ਵਿੱਚ। ਚਲੋ ਕੇਰਾਂ ਮੇਨ ਰੇਤੇ ਵਾਲਾ ਰਾਹ ਤਾਂ ਲੰਘ ਗਏ, ਹੁਣ ਗਾਹਾਂ ਜਾ ਕੇ ਦੇਖਦੇ ਹਾਂ ਵੀ ਰੇਤਾ ਆਉਂਦਾ ਕਿ ਨਹੀਂ ਆਉਂਦਾ। ਮੂਹਰੇ ਟਰੈਕਟਰ ਜਾਂਦਾ ਹੈਗਾ, ਜਿੰਨੇ ਚਿਰ 'ਚ ਇਹ ਗਾਹਾਂ ਲੰਘੂ ਉਨੇ ਚਿਰ 'ਚ ਆਪਾਂ ਆਪਣੇ ਪੈਰਾਂ ਵਾਲੇ ਲਿਫਾਫੇ ਖੋਲ੍ਹ ਲਈਏ। ਲਿਫਾਫੇ ਤਾਂ ਲਪੇਟ ਲਏ ਸੀਗੇ ਭਈ ਰੇਤਾ ਨਾਲ ਤਾਂ ਬੂਟ ਖਰਾਬ ਕਰ ਦਿੰਦਾ ਹੈਗਾ ਤੇ ਨਾਲੇ ਪੈਰਾਂ 'ਚ ਕਿਰਕਰ ਜਿਹੀ ਆਈ ਜਾਂਦੀ ਰਹਿੰਦੀ ਆ ਬਾਅਦ 'ਚ। ਉਹਨਾਂ ਨੂੰ ਖੋਲ੍ਹ ਕੇ ਲਿਫਾਫੇ ਸਕੂਟਰੀ ਦੇ ਵਿੱਚ ਐਂ ਧਰ ਲੈਣੇ ਹੈਗੇ, ਨਾਲੇ ਨੂੰ ਟਰੈਕਟਰ ਤੋਂ ਸਾਈਡ ਮਿਲ ਜੂਗੀ ਗਾਹਾਂ ਜਾ ਕੇ। ਮੈਂ ਨਾ ਸਕੂਟਰੀ ਆ ਕੇ ਇੱਥੇ ਪਾਰਕ ਕਰਤੀ ਸੀਗੀ ਤੇ ਰਾਹ 'ਚ ਤਾਂ ਨਹੀਂ ਵੀਡੀਓ ਬਣਾਈ ਕਿਉਂਕਿ ਮੈਨੂੰ ਥੋੜ੍ਹੀ ਜਿਹੀ ਜ਼ਿਆਦਾ ਜਲਦੀ ਸੀਗੀ ਬੱਸ ਦੀ, ਤੇ ਬੱਸ ਉਡੀਕ ਰਿਹਾ ਹੁਣ ਬੱਸ ਸਟੈਂਡ 'ਤੇ ਖੜ੍ਹਾ, ਜੇ ਜਲਦੀ ਦਿਨੇ ਆ ਜੇ ਤਾਂ ਛੇਤੀ ਛੇਤੀ ਬਰਨਾਲੇ ਵਾਲੇ ਕੰਮ ਪਹਿਲਾਂ ਪਹਿਲਾਂ ਨਿਬੇੜ ਦਈਏ ਤੇ ਆ ਕੇ ਫਿਰ ਜਿਹੜੇ ਧਨੌਲੇ ਇੱਕ ਦੋ ਕੰਮ ਨੇ ਉਹ ਵੀ ਕਰਨੇ ਨੇ, ਨਾਲੇ ਜਿਹੜਾ ਪਲੰਬਰ ਹੁਣ ਸਮਾਨ ਲਿਖ ਕੇ ਭੇਜੂਗਾ ਉਹ ਵੀ ਆ ਕੇ ਇੱਥੋਂ ਲੈਣਾ ਹੈਗਾ ਦੁਬਾਰੇ। ਬੱਸ 'ਚ ਉਤਰ ਕੇ ਮੈਂ ਪੈਦਲ ਚਾਲੇ ਪਾ ਤੇ ਇੱਥੋਂ ਬਾਏ ਵਾਕ ਪੰਜ ਕੁ ਮਿੰਟਾਂ ਦਾ ਰਸਤਾ ਹੈਗਾ ਜਿਹੜੇ ਦਫ਼ਤਰ 'ਚ ਮੈਂ ਜਾਣਾ ਹੈਗਾ, ਤੇ ਉੱਥੇ ਨਿੱਕੇ ਮੋਟੇ ਇੱਕ ਦੋ ਕੰਮ ਨੇ ਬਸ ਨਿਬੇੜ ਕੇ ਫਿਰ ਜਲਦੀ ਜਲਦੀ ਵਾਪਸੀ ਵੀ ਕਰਨੀ ਹੈ ਕਿਉਂਕਿ ਧਨੌਲੇ ਕਾਫੀ ਕੰਮ ਨੇ, ਧਨੌਲੇ ਕਾਫੀ ਟਾਈਮ ਲੱਗ ਜੂਗਾ। ਤੇ ਫਾਈਨਲੀ ਆਪਾਂ ਉਸ ਦਫ਼ਤਰ 'ਚ ਪਹੁੰਚ ਗਏ ਜਿੱਥੇ ਆਪਾਂ ਨੂੰ ਕੰਮ ਹੈਗਾ। ਇਹ ਦਫ਼ਤਰ ਦਾ ਮੇਨ ਗੇਟ ਹੈਗਾ ਉਸ ਦਾ, ਤੇ ਜਿਹੜੇ ਆਪਣੇ ਕੰਮ ਨੇ ਆਪਾਂ ਅੰਦਰ ਜਾ ਕੇ ਨਿਬੇੜ ਲਈਏ, ਮਿਲਦੇ ਹਾਂ ਜਿਨ੍ਹਾਂ ਨਾਲ ਗੱਲਬਾਤ ਕਰਨੀ ਹੈ ਤੇ ਅੰਦਰੋਂ ਕੰਮ ਨਿਬੇੜ ਕੇ ਤੇ ਫਿਰ ਕਰਦੇ ਹਾਂ ਵਾਪਸੀ, ਦੇਖਦੇ ਹਾਂ ਅੰਦਰ ਕਿੰਨਾ ਕੁ ਟਾਈਮ ਲੱਗਦਾ ਹੈਗਾ। ਤੇ ਕੰਮ ਧੰਦੇ ਨਿਬੇੜ ਕੇ ਵਾਪਸ ਨਾਨਕਸਰ ਗੁਰਦੁਆਰੇ ਕੋਲੇ ਆ ਗਏ। ਹੁਣ ਦੇਖਦੇ ਹਾਂ ਇੱਥੇ ਜੇ ਬੱਸ ਕਦੋਂ ਕੁ ਆਉਂਦੀ ਹੈ, ਕਿਉਂਕਿ ਧਨੌਲੇ ਸਕੂਟਰੀ ਖੜ੍ਹੀ ਹੈਗੀ, ਸਕੂਟਰੀ ਚੱਕ ਕੇ ਫਿਰ ਚੱਲਦੇ ਆਂਗੇ ਵਾਪਸ ਪਿੰਡ ਨੂੰ, ਧਨੌਲੇ ਜਿਹੜੇ ਕੰਮ ਧੰਦੇ ਨੇ ਉਹ ਕਰਕੇ। ਧਨੌਲੇ ਵਾਲੇ ਕੰਮ ਧੰਦੇ ਨਿਬੇੜ ਲਏ, ਇੱਕ ਆਹ ਬੂਫਰ ਜੇ ਸਮਰਾਉਣ ਵਾਲੇ ਪਏ ਸੀਗੇ ਕਈ ਦਿਨਾਂ ਦੇ, ਇਹ ਵੀ ਸਮਰਾ ਲਏ ਤੇ ਹੁਣ ਪਿੰਡ ਨੂੰ ਕਰ ਦਿਆਂਗੇ ਵਾਪਸੀ। ਆ ਮੋੜ ਮੁੜ ਕੇ ਹੁਣ ਸਿੱਧਾ ਪਿੰਡ ਨੂੰ ਜਾਣਾ ਹੈਗਾ, ਬਾਕੀ ਸਾਰੇ ਕੰਮ ਨਿਬੜ ਗਏ।
ਕਦੇ ਬੱਸ ਤੇ, ਕਦੇ ਸਕੂਟਰੀ ਤੇ ਤੇ ਕਦੇ ਗੱਡੀ ਦੇ, ਆਹੀ ਜ਼ਿੰਦਗੀ ਦੇ ਰੰਗ ਨੇ, ਕਦੇ ਥੱਬੇ 'ਚ ਤੇ ਕਦੇ ਮੁੱਠੀ 'ਚ। ਹੁਣ ਕਿਸੇ ਮਿੱਤਰ ਪਿਆਰੇ ਦੇ ਕੋਈ ਕੰਮ ਜਾ ਕੇ ਆਉਣਾ ਸੀਗਾ ਤੇ ਉਹ ਕਹਿੰਦਾ ਆਉਣ ਜਾਣੀ ਕਰਨਾ ਬਸ, ਉਹਨੂੰ ਛੱਡ ਕੇ ਆਇਆ ਸੀਗਾ। ਤੇ ਜਾ ਕੇ ਹੁਣ ਸਕੂਟਰੀ ਚੱਕਦੇ ਹਾਂ ਤੇ ਦੇਖਦੇ ਹਾਂ ਮਿਸਤਰੀਆਂ ਦਾ ਘਰੇ ਕੀ ਕੰਮ ਚੱਲੀ ਜਾਂਦਾ। ਮਿਸਤਰੀ ਤਾਂ ਅੱਜ ਆਇਆ ਨਹੀਂ ਸੀਗਾ, ਦੂਜੇ ਬੰਦੇ ਹੀ ਸੀਗੇ। ਤੇ ਨਾਲੇ ਦੇਖਦੇ ਹਾਂ ਗੋਬਿੰਦ ਦਾ ਕਿੰਨਾ ਕੰਮ ਕਰ ਗਿਆ, ਕਿਉਂਕਿ ਗੋਬਿੰਦਾ ਵਗ ਗਿਆ ਸੀਗਾ। ਸ਼ਾਮ ਦਾ ਟਾਈਮ ਹੋ ਗਿਆ ਤੇ ਬਿੰਦਰ ਹੋਰੇ ਉੱਪਰ ਹੁਣ ਚਾਹ ਪੀ ਜਾਂਦੇ ਨੇ, ਸਮਾਨ ਚੜਾਈ ਜਾਂਦੇ ਸੀਗੇ। ਤੇ ਜਿਹੜੀਆਂ ਇੱਧਰ ਟਾਇਲਟਾਂ ਪਈਆਂ ਸੀਗੀਆਂ ਇੱਥੇ ਸਾਰੀਆਂ, ਉਹ ਤਾਂ ਤਾਹਾਂ ਚੜ੍ਹਾ ਤੀਆਂ ਤੇ ਵੱਡੀ ਇੱਟ ਚੜਾਈ ਜਾਂਦੇ ਨੇ। ਵੱਡੀ ਇੱਟ ਬਸ ਇੰਨੀ ਕੁ ਰਹੇਗੀ ਹੁਣ ਚੜਾਉਣ ਵਾਲੀ। ਤੇ ਇਹਨਾਂ ਨੇ ਜਿਹੜਾ ਇੱਧਰਲੇ ਪਾਸੇ ਚਾਹਾ ਬਣਾਉਣਾ ਸੀਗਾ, ਜੋ 'ਚ ਪਾਣੀ ਪਾਤਾ, ਬਾਕੀ ਉੱਧਰਲੇ ਪਰਲੇ ਪਾਸੇ ਜਿਹੜੀ ਆਹ ਮਿੱਟੀ ਪਈ ਹੈਗੀ, ਇਹਨੂੰ ਮਿਕਸ ਜੀ ਕਰਕੇ ਰੇਤੇ ਨਾਲ ਉੱਤੇ ਚੜਾਉਣਗੇ, ਉੱਤੇ ਹੁਣ ਫਰਸ਼ ਲਾਵਾਂਗੇ। ਤੇ ਇੰਨੇ ਟਾਈਮ ਦੇ ਵਿੱਚ ਜਿਹੜਾ ਆਹ ਗਾਰਾ ਹੈਗਾ ਇਹ ਵੀ ਭਿੱਜ ਜੂਗਾ, ਇਹਦਾ ਚਾਹਾ ਬਣ ਜੂਗਾ। ਤੇ ਬਾਕੀ ਪੀ ਲੈਣ ਦੇ ਉਹਨਾਂ ਨੂੰ ਚਾਹ ਵਗੈਰਾ, ਦੇਖਦੇ ਹਾਂ ਉੱਪਰ ਜਾ ਕੇ ਕਿੰਨਾ ਕੰਮ ਨਿਬੇੜਤਾ ਉਹਨਾਂ ਨੇ ਜਾਂ ਕਿੰਨਾ ਕੁ ਸਮਾਨ ਵਗੈਰਾ ਉੱਤੇ ਚੜ੍ਹਾ ਰੱਖਿਆ। ਬਰੇਤੀ ਵੀ ਚੜਾਈ ਹੈ ਕਿਉਂਕਿ ਇੱਥੇ ਬਰੇਤੀ ਥੱਲੇ ਘੱਟ ਹੈਗੀ। ਤੇ ਬਜਰੀ ਵਗੈਰਾ ਦੇਖਦੇ ਹਾਂ ਉੱਤੇ ਹੋਰ ਕੀ ਕੁਛ ਸਮਾਨ ਚੜਾਉਣਾ ਰਹਿੰਦਾ ਹੈਗਾ। ਬਿੰਦਰ ਵਰਗਿਆਂ ਨੇ ਚਾਹ ਪਾਣੀ ਪੀ ਲਿਆ ਤੇ ਹੁਣ ਦੁਬਾਰੇ ਜਾ ਕੇ ਕੰਮ ਤੇ ਲੱਗ ਗਏ। ਹੁਣ ਬਿਉਂਤ ਤੇ ਇਹ ਬਣੀ ਜਾਂਦੀ ਹੈਗੀ ਵੀ ਸੀਮੈਂਟ ਉੱਪਰ ਚੜ੍ਹਾ ਲਈਏ। ਤੇ ਬਰੇਤੀ ਚੜ੍ਹਾ ਲਈ ਸੀ, ਇੱਟਾਂ, ਟਾਇਲ ਤੇ ਮੋਟੀ ਇੱਟ ਵੀ ਚੜ੍ਹ ਗਈ ਸੀਗੀ। ਬਾਕੀ ਉਧਰ ਕਾਗਜ਼ ਵਿਛਾਈ ਜਾਂਦੇ ਨੇ, ਕਾਗਜ਼ ਵਿਛਾ ਕੇ ਉਹਦੇ ਉੱਤੇ ਸੀਮੈਂਟ ਧਰ ਲੈਣਗੇ, ਉੱਤੋਂ ਢਕਿਆ ਜਾਊਗਾ। ਕਿਉਂਕਿ ਕਾਗਜ਼ ਆਪਣੇ ਕੋਲ ਵੱਡਾ ਹੈਗਾ, ਇੱਕ ਤਾਂ ਬਰੇਤੀ ਵੇਲੇ ਜਿਹੜਾ ਨਿਕਲਿਆ ਸੀ ਕਾਗਜ਼ ਉਹ ਹੈ, ਕੁਛ ਕਾਗਜ਼ ਮੈਂ ਛੱਤ 'ਤੇ ਪਾਉਣ ਵਾਸਤੇ ਵੱਧ ਲੈ ਕੇ ਆਇਆ ਸੀ, ਉਹਦੇ ਵਿੱਚੋਂ ਹੀ ਬਚ ਗਿਆ ਸੀ ਕਾਗਜ਼। ਉਹ ਜਿਹੜਾ ਗੋਰਾ ਲਈ ਜਾਂਦਾ ਕਾਲਾ ਕਾਗਜ਼, ਉਹ ਮੋਟਾ ਪਹਿਲਾਂ ਤੋਂ ਹੀ ਆਪਣੇ ਕੋਲੇ ਪਿਆ ਸੀਗਾ। ਤੇ ਫਿਲਹਾਲ ਇਹ ਹੈਗਾ ਵੀ ਸਾਰਾ ਮਟੀਰੀਅਲ ਤਾਂ ਚੜ੍ਹਾ ਕੇ ਸੀਮੈਂਟ ਚੜਾਉਣਗੇ। ਇਹ ਤੋਂ ਬਾਅਦ ਕੱਲ੍ਹ ਨੂੰ ਮਸ਼ੀਨ ਉਮੀਦ ਆ ਵੀ ਦੁਪਹਿਰ ਤੋਂ ਬਾਅਦ ਵਿਹਲੀ ਕਰ ਦਾਂਗੇ, ਕਿਉਂਕਿ ਮਿੱਟੀ ਵਗੈਰਾ ਕਿਰਾਂ ਚੜ੍ਹਾ ਲਾਂਗੇ। ਫਿਰ ਇਹ ਤੋਂ ਬਾਅਦ ਜਿਹੜਾ ਚਾਹ ਹੈਗਾ ਦੁਪਹਿਰ ਤੋਂ ਬਾਅਦ ਮੱਧ ਕੇ ਉਹ ਵੀ ਚੜ੍ਹਾ ਲੈਣਗੇ ਤਾਂ ਹਾਂ, ਕਿਉਂਕਿ ਕੱਲ੍ਹ ਨੂੰ ਕੰਮ ਛੱਤ ਦਾ ਤਕਰੀਬਨ ਤਕਰੀਬਨ ਚੱਲ ਹੀ ਪਊਗਾ। ਬਾਕੀ ਦੇਖਦੇ ਹਾਂ ਮਿਸਤਰੀ ਆ ਕੇ ਕੀ ਟੇਢੀ ਸਿੰਗੜੀ ਉਡਾਉਂਦਾ ਹੈਗਾ, ਕਿਉਂਕਿ ਕਈ ਵਾਰੀ ਇੱਥੇ ਕੁਛ ਹੋਰ ਵਿਉਂਤ ਬਣਾਉਂਦੇ ਆ, ਆ ਕੇ ਮਿਸਤਰੀ ਕੋਈ ਹੋਰ ਸਿੰਗ ਫਸਾਉਂਦਾ ਟੇਢਾ। ਜਿਹੜੇ ਮੁੰਡੇ ਟੂਟੀਆਂ ਦਾ ਕੰਮ ਕਰਦੇ ਨੇ, ਪਲੰਬਰ ਹੋਣੀ, ਉਹਨਾਂ ਦਾ ਲਹਿਦਾ ਹੀ ਆਪਦਾ ਹਿਸਾਬ ਕਿਤਾਬ ਚੱਲੀ ਜਾਂਦਾ। ਅੱਜ ਕੱਲੀਆਂ ਆਹ ਮਾਰ ਕੇ ਝਿਰੀਆਂ, ਕਹਿੰਦੇ ਸਾਨੂੰ ਕੰਮ ਹੋ ਗਿਆ। ਤੇ ਹੁਣ ਲੰਘ ਗਏ ਸੀਗੇ, ਸਵੇਰੇ ਫੇਰ ਆਉਣਗੇ। ਸਵੇਰੇ ਆ ਕੇ ਇਹਦਾ ਟੈਂਕੀ ਦਾ ਸਿਸਟਮ ਕਰ ਦੇਣਗੇ, ਕਿਹੜੀ ਆਹ ਪਾਈਪ ਟੁੱਟੀ ਹੋਈ ਸੀਗੀ ਇਹ ਜੋੜ ਕੇ, ਤੇ ਜਿਹੜੀਆਂ ਆਹ ਪਾਈਪਾਂ ਨੇ ਬਿਜਲੀ ਵਾਲੀਆਂ ਇਹ ਵੀ ਉਹਨਾਂ ਤੋਂ ਝਿਰੀਆਂ ਮਰਵਾਈ ਦੇਵਾਂਗੇ, ਤਾਂ ਕਿ ਹਲੇ ਬਿਜਲੀ ਵਾਲੇ ਦਾ ਪਤਾ ਨਹੀਂ ਹੈਗਾ ਕਦੋਂ ਆਊਗਾ। ਕੇਰਾਂ ਪਲਾਸਟਰ ਦੇ ਵਿੱਚ ਸਾਰੀਆਂ ਪਾਈਪਾਂ ਆ ਜਾਣਗੀਆਂ ਤੇ ਬਾਅਦ 'ਚ ਨਹੀਂ ਜੇ ਕੱਟ ਵੱਢ ਕਰਦੇ ਆ ਉਹ ਬੁਰੀ ਲੱਗਦੀ ਹੈਗੀ।
ਸਭ ਤੋਂ ਵੱਡਾ ਕੰਮ ਆ ਪੱਥਰ ਦਾ ਰਹਿ ਗਿਆ, ਜਿਹੜਾ ਗੋਲ ਟੈਂਕੀ ਥੱਲੇ ਧਰਿਆ ਹੋਇਆ ਹੈਗਾ। ਵਿਉਂਤ ਇਹ ਬਣਾਉਂਦੇ ਸੀਗੇ ਬਈ ਇਹਨੂੰ ਚੱਕ ਕੇ ਤਾਹਾਂ ਚੜਾ ਦਿਆਂਗੇ, ਤੇ ਹੁਣ ਦੇਖਦੇ ਹਾਂ ਸਵੇਰੇ ਗੋਬਿੰਦੇ ਵਰਗੇ ਆਉਣਗੇ ਨਾਲੇ ਮਿਸਤਰੀ ਬਈ ਕਿਹੜੇ ਹਿਸਾਬ ਨਾਲ ਤਾਂ ਚੜਾਉਂਦੇ ਨੇ। ਪਹਿਲਾਂ ਤਾਂ ਐਂ ਸਲਾਹ ਸੀ ਵੀ ਗਾਡਰੀਆਂ ਦੇ ਨਾਲ ਉੱਤੇ ਚੜਾ ਦਿਆਂਗੇ। ਹੁਣ ਇਧਰਲੇ ਪਾਸੇ ਆਪਣੇ ਕੋਲੇ ਮਸ਼ੀਨਾਂ ਪਈਆਂ ਨੇ ਤੇ ਉਹ ਇੱਥੇ ਲਾ ਕੇ ਸਪੋਰਟਾਂ ਵਾਂਗੂ ਉਹਦੇ ਤੇ ਘੜੀਸ ਕੇ ਤਾਂ ਲੈ ਜਾਣ ਦੀ ਸਲਾਹ। ਬਾਕੀ ਦੇਖਦੇ ਹਾਂ ਸਵੇਰੇ ਆ ਕੇ ਕੀ ਵਿਉਂਤ ਬਣਦੀ ਹੈਗੀ ਇਹਦੀ, ਕਿਵੇਂ ਚੜਾਉਂਦੇ ਨੇ ਤਾਹਾਂ। ਗੋਰੇ ਹੋਰਿਆਂ ਤੋਂ ਜਿੰਨਾ ਕੁ ਸਮਾਨ ਉੱਪਰ ਚੜਿਆ ਅੱਜ ਉਹ ਚੜਾ ਗਏ ਤੇ ਸਵੇਰੇ ਮਿਸਤਰੀ ਆਊਗਾ, ਆ ਕੇ ਦੇਖਦੇ ਹਾਂ ਮਿਸਤਰੀ ਕੰਮ ਦੀ ਕੀ ਵਿਉਂਤਬੰਦੀ ਬਣਾਉਂਦਾ ਹੈਗਾ। ਤੇ ਨਾਲ ਹੀ ਸਵੇਰੇ ਗੋਬਿੰਦ ਵਰਗੇ ਆਉਣਗੇ, ਉਹ ਜਿਹੜਾ ਟੂਟੀਆਂ ਦਾ ਮਾੜਾ ਮੋਟਾ ਕੰਮ ਰਹਿੰਦਾ ਹੈਗਾ ਕਰਨ ਵਾਲਾ ਸਵੇਰੇ ਉਹ ਵੀ ਉਹਨਾਂ ਤੋਂ ਕਰਾਵਾਂ, ਕਿਉਂਕਿ ਅੱਜ ਮੈਂ ਬਾਹਰ ਸੀਗਾ ਤੇ ਮੇਰੇ ਮਗਰੋਂ ਜਿਹੜਾ ਮਾੜਾ ਮੋਟਾ ਉਹਨੇ ਕਰਨਾ ਸੀਗਾ ਉਹ ਕਰ ਗਈ। ਤੇ ਇਹਦੇ ਨਾਲ ਹੀ ਕਰਦੇ ਹਾਂ ਵੀਡੀਓ ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।